ਜੀ ਵਾਹਿ ਖਾਲਸਾ, ਵਾਹਿ ਫਤਿਹ ਜੀ। ਅੱਜ ਅਸੀਂ ਗੁੜ ਇਮਲੀ ਦੀ ਚਟਣੀ ਤਿਆਰ ਕਰਨ ਲੱਗੇ ਹਾਂ, ਜਿਹਦੇ ਵਾਸਤੇ ਆਪਾਂ ਪਾਈਆ ਇਮਲੀ ਲਈ ਸੀ। ਮੈਂ ਰਾਤ ਸਾਰੀ ਭੇਂ ਕੇ ਰੱਖਿਆ, ਅੱਧਾ ਲੀਟਰ ਪਾਣੀ ਦੇ ਵਿੱਚ ਭੇਂ ਕੇ ਰੱਖਣਾ, ਜਿਹੜੀ ਆਪਾਂ ਰਾਤ ਭੇਂ ਕੇ ਰੱਖੀ ਹੋਈ ਸੀ। ਔਰ ਉਹਦੇ ਵਾਸਤੇ ਸਾਨੂੰ ਇੱਕ ਸੌ ਪੱਚੀ ਗ੍ਰਾਮ ਗੁੜ ਚਾਹੀਦਾ ਔਰ ਚਮਚੇ ਦਾ ਚੌਥਾ ਹਿੱਸਾ ਕਾਲਾ ਨਮਕ ਔਰ ਚੌਥਾ ਹਿੱਸਾ ਚਮਚੇ ਦਾ ਭੁੱਜਿਆ ਹੋਇਆ ਜੀਰਾ ਬਰੀਕ ਕੀਤਾ ਆ ਔਰ ਚੌਥਾ ਹਿੱਸਾ ਚਮਚੇ ਦਾ ਕਾਲੀ ਮਿਰਚ ਲੈਣਾ। ਔਰ ਆਪਾਂ ਘੋਟਣੇ ਦੀ ਮਦਦ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਇੱਦਾਂ ਮਸਲ ਲੈਣਾ ਹੈ, ਜਿਹਦੇ ਨਾਲ ਗਿੜਕਾਂ ਵਗੈਰਾ ਇਹਦੀਆਂ ਸਾਰੀਆਂ ਸਾਈਡ ਤੇ ਹੋ ਜਾਣ। ਔਰ ਇਹਨੂੰ ਮੋਟੇ ਛਾਨਣੇ ਦੇ ਨਾਲ ਆਪਾਂ ਪੁਣ ਲੈਣਾ। ਇਹਦੇ ਨਾਲ ਇਹਦੀ ਮਦਦ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਪੁਣ ਲੈਣਾ ਇਹਨੂੰ। ਚੰਗੀ ਤਰ੍ਹਾਂ ਇਹਨੂੰ ਮਸਲ ਕੇ ਇਹ ਇਮਲੀ ਤਿਆਰ ਹੋ ਗਈ ਸਾਡੀ, ਹੁਣ ਸਾਰੀ ਨਿਕਲ ਆਈ। ਇਹਦੀਆਂ ਗਿੜਕਾਂ ਪਈਆਂ ਹੋਈਆਂ ਸਾਰੀਆਂ। ਇਹਨੂੰ ਹੁਣ ਆਪਾਂ ਉਦੋਂ ਤੱਕ ਉਬਾਲਣਾ ਜਦੋਂ ਇਹਨੂੰ ਉਬਾਲਾ ਆ ਜਾਵੇ। ਉਸ ਤੋਂ ਬਾਅਦ ਆਪਾਂ ਸਾਰਾ ਸਮਾਨ ਇਹਦੇ ਵਿੱਚ ਘੋਲਾਂਗੇ। ਇਹਨੂੰ ਅੱਗ ਦੇ ਉੱਤੇ ਆਪਾਂ ਉਬਾਲਾ ਦਵਾ ਕੇ ਫਿਰ ਇਹਦੇ 'ਚ ਬਾਕੀ ਸਾਰਾ ਗੁੜ ਘੋਲਾਂਗੇ। ਔਰ ਗੁੜ ਇਹਨੂੰ ਆਪਾਂ ਬਰੀਕ ਕਰ ਲੈਣਾ ਵੀ ਜਿਹੜਾ ਸਭ ਸੌਖਾ ਘੋਲ ਜਾਵੇ। ਹੁਣ ਆਪਾਂ ਇਮਲੀ ਤਰੀ ਸੀ, ਇਹਨੂੰ ਉਬਾਲਾ ਆ ਗਿਆ ਆ। ਇਹਦੇ ਵਿੱਚ ਹੁਣ ਆਪਾਂ ਜਿਹੜਾ ਬਾਕੀ ਸਮਾਨ, ਗੁੜ ਔਰ ਸਾਰਾ ਸਮਾਨ ਆਪਾਂ ਮਿਕਸ ਕਰ ਦੇਣਾ ਸਾਰਾ ਇੱਕੋ ਵਾਰੀ। ਔਰ ਇਹਨੂੰ ਹੁਣ ਆਪਾਂ ਥੋੜਾ ਜਿਹਾ ਸੇਕ ਹੁਣ ਹੋਰ ਲਵਾਵਾਂਗੇ ਤੇ ਜਿਹੜਾ ਇੱਕ ਵਾਰੀ ਗੁੜ ਚੰਗੀ ਤਰ੍ਹਾਂ ਵਿੱਚ ਘੁਲ ਜਾਵੇ ਇਹਦੇ। ਇੱਕ ਵਾਰੀ ਫਿਰ ਦੁਬਾਰਾ ਦੱਸ ਦਿੰਦਾ ਹਾਂ, ਪਾਈਆ ਇਮਲੀ ਲਈ ਸੀ, ਅੱਧਾ ਕਿਲੋ ਉਹਦੇ ਚ ਪਾਣੀ ਪੈਣਾ ਔਰ ਰਾਤ ਨੂੰ ਆਪਾਂ ਭੇਂ ਕੇ ਰੱਖ ਦੇਣੀ ਆ ਔਰ ਸਵੇਰੇ ਉਹਨੂੰ ਘੋਟਣੇ ਦੇ ਨਾਲ ਚੰਗੀ ਤਰ੍ਹਾਂ ਘੋਟ ਕੇ ਔਰ ਛਾਣ ਕੇ ਉਹਦੇ ਵਿੱਚ ਇੱਕ ਸੌ ਪੱਚੀ ਗ੍ਰਾਮ ਗੁੜ ਪੈਣਾ ਹੈ, ਚਮਚੇ ਦਾ ਚੌਥਾ ਹਿੱਸਾ ਕਾਲਾ ਨਮਕ ਔਰ ਚਮਚੇ ਦਾ ਚੌਥਾ ਹਿੱਸਾ ਹੀ ਜੀਰਾ ਬਰੀਕ ਕੀਤਾ ਹੋਇਆ ਔਰ ਚੌਥਾ ਹਿੱਸਾ ਹੀ ਚਮਚੇ ਦਾ ਆਪਾਂ ਕਾਲੀ ਮਿਰਚ ਦਾ ਪਾਊਡਰ ਪਾਉਣਾ ਹੈ। ਔਰ ਇਹਨੂੰ ਆਪਾਂ ਉਦੋਂ ਤੱਕ ਸੇਕ ਦੇਣਾ ਹੁਣ ਜਦੋਂ ਇਹਦੇ 'ਚ ਗੁੜ ਚੰਗੀ ਤਰ੍ਹਾਂ ਘੁਲ ਜਾਵੇ ਸਾਰਾ। ਲਓ ਜੀ, ਆਪਣੀ ਚਟਨੀ, ਗੁੜ ਇਮਲੀ ਦੀ ਚਟਨੀ ਬਣ ਕੇ ਤਿਆਰ ਹੋ ਗਈ ਹੈ। ਪਤਲੀ ਪਤਲੀ ਬਣਾਉਣੀ ਆਪਾਂ ਔਰ ਇਹਨੂੰ ਠੰਡੀ ਕਰਕੇ ਕੱਚ ਦੀ ਬੋਤਲ 'ਚ ਛਾਣ ਪੁਣ ਕੇ ਰੱਖ ਲਓ ਔਰ ਫਰਿੱਜ 'ਚ ਰੱਖ ਲਓ ਤੁਸੀਂ ਇਹਨੂੰ। ਔਰ ਦੁਪਹਿਰਾਂ ਨੂੰ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਇੱਕ ਚਮਚਾ ਆਪਾਂ ਲੈਣੀ ਆ। ਔਰ ਜ ਬੰਦੇ ਹਫਤੇ 'ਚ ਦੋ ਦਿਨ ਲੈ ਲੈਣ ਔਰ ਲੇਡੀਜ਼ ਡੇਲੀ ਖਾਵੇ ਇਹਨੂੰ ਔਰ ਬਹੁਤ ਵਧੀਆ ਫਾਇਦੇ ਇਹਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।